ਮੈਨੂੰ ਜਦੋਂ ਮੈਂ ਐਮਐਲਏ ਬਣਿਆ ਮੈਨੂੰ ਸ਼ੁਰੂ ਸ਼ੁਰੂ ਵਿੱਚ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਦੇ ਆ ਕੇ ਮੈਨੂੰ ਇਹ ਗੱਲ ਕਹਿਣੀ ਕਿ ਡਾਕਟਰ ਸਾਹਿਬ ਐਮਐਲਏ ਸਾਹਿਬ ਥਾਂਿਆਂ ਦੇ ਵਿੱਚ ਅਜ ਵੀ ਕਾਂਗਰਸੀ ਬੈਠੇ ਹੁੰਦੇ ਆ ਅੱਜ ਵੀ ਅਕਾਲੀ ਦਲ ਵਾਲੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸੁਣਵਾਈ ਨਹੀਂ ਹੁੰਦੀ ਮੈਂ 80% ਵੀ ਇਸ ਗੱਲ ਤੇ ਯਕੀਨ ਰਸੀ ਕਰਦਾ ਮੈਂ ਨਹੀਂ ਸੀ ਮੰਨਦਾ ਮੈਂ ਆਪਣੇ ਵਲੰਟੀਅਰ ਨੂੰ ਉਥੇ ਉਹਨਾਂ ਨੂੰ ਮਨਾ ਕਰਦਾ ਸੀ ਮੈਂ ਕਿ ਨਹੀਂ yaar ਤੁਸੀਂ ਤੁਸੀਂ ਗਲਤ ਬੋਲਦੇ ਜੇ ਮਗਰ ਨਹੀਂ ਮੈਂ ਮਹਿਸੂਸ ਕਰਦਾ ਕਿ ਵਲੰਟੀਅਰ ਉਹ ਸੱਚ ਬੋਲਦੇ ਸੀ ਅਗਰ ਵਲੰਟੀਅਰ ਦੀ ਗੱਲ ਸਹੀ ਉਹਨਾਂ ਕੂਰੀ ਹੁੰਦੀ ਉਹਨਾਂ ਸੀ ਅਗਰ ਐਡਮਿਨਿਸਟ੍ਰੇਸ਼ਨ ਤੋਂ ਗੱਤ ਪਾਈ ਹੁੰਦੀ

ਵੀ ਗੱਲ ਖੱਡੇ ਦੇ ਪਾਜੀ ਕੰਮ ਖੁੜੀ ਹੋਏ ਦਾ। ਪਰ ਤਾਂ ਲੋ ਸਾਥਕਾਂ ਨੇ ਸਹੀ ਹੁੰਦਾ। ਕੰਮ ਨੇ ਸੀ ਹੁੰਦਾ। ਕੈਦ ਕੀਤਾ ਜਾਂਦਾ ਉਸਨੂੰ। ਸਾਦੇ ਵਲੰਟੀਆ ਨੂੰ ਬੇਇੱਜ਼ਤ ਕੀਤਾ ਜਾਂਦਾ ਸੀ। ਅੱਜ ਸਮੇਂ ਅੱਜ ਵਕਤ ਜ਼ਿਆਦੀ ਨਾਸੀ ਚੇਤੇ ਅੱਜ ਵੀ ਨਾਸੀ ਜਾ ਕੇ 1927 ਨੂੰ ਮਤਲਗਾਰਿਆ। ਬਦਲਾਵ ਦਾ ਤੁਸੀਂ ਮਹਿਸਾਸ ਦੇਖਿਆ ਜੀ ਸਰਦਾਰ ਸਾਹਿਬ ਕੀ ਬਦਲਾਵ ਆ ਪੰਜਾਬ ਦੇ ਵਿੱਚ ਲਸਕੋ ਦੇ ਨੂੰ ਬਈ ਬਦਲਾਵ ਨਹੀਂ ਆਇਆ ਇੱਕ ਬਸੰਢ ਬਦਲਾਵ ਨਹੀਂ ਆਇਆ ਜਿਸਾ ਪਦ ਨਹੀਂ ਹੋਇਆ ਪ੍ਰਬੰਧ ਰਸਾ ਬੰਦ ਕੀ ਹੋਣਾ ਸੀ ਰਸਾ ਪੇਚ ਨਾਲ ਵੱਧ ਗਿਆ ਪੰਜਾਬ ਦੇ ਵਿੱਚ ਆਖਰਕਾਰ ਕੀ ਦੱਸੋ ਰਿਸ਼ੇਦਾਂ

ਮੇਰੇ ਕੋਲ ਜਿਹੜਾ ਕਾਰੋਬਾਰੀ ਹੈ ਜਿਹੜਾ ਬਿਜ਼ਨਸਮੈਨ ਹੈ ਜਿੱਦਾਂ ਮੈਂ ਕਦੇ ਫੋਨ ਕੀਤਾ ਕੰਮ ਕਰੀਤ ਸੁਣਾ ਦੇ ਆਪਣਾ ਮੇਰੇ ਕੋਲ ਰਿਸ਼ਵਤ ਮੰਗੀ ਗਈ 1 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਲ ਦਾ ਫੋਨ ਕਰਤਾ ਤੇ ਰਿਸ਼ਵਤ ਉਹ 2.5 ਲੱਖ ਰੁਪਈਆ ਇਹ ਦਬਾਅ ਆਇਆ ਸਰਕਾਰ ਦਾ ਇਹ ਕਿਹਨਾਂ ਦਾ ਦਬਾਅ ਹੈ ਇਹ ਕੋਈ ਗੱਲ ਨਹੀਂ ਹੈ ਇਹਨੂੰ ਇਸੇ ਸਮੂਹ ਵੱਲ ਤੋਂ ਪਾਣੀ ਪੈ ਗਈ ਚੰਗੀ ਤਰ੍ਹਾਂ ਘੱਟ ਪਾਣੀ ਪੈ ਗਈ ਸਾਰੇ ਖਾੜਿਆਂ ਦੇ ਵਿੱਚ ਸੋਲੋ ਜੇ ਤੁਸੀਂ ਐਸਐਚ ਨੂੰ ਆਪਣੇ ਨਾਮ ਲਾਏ ਇਸੀ ਕੰਪਨੀ ਦੇ ਨਾਮ ਤੁਹਾਨੂੰ ਸਾਫ ਕਰ ਜੀ ਖਾੜੇ ਖਾੜੇ ਦੇ ਵਿੱਚ ਕਿਸੇ ਪ੍ਰੋਬਲਮ ਨਹੀਂ ਆਪਣੇ ਗੱਲਾਂ ਕਰਦੇ ਹੋ ਤੁਸੀਂ ਗੱਲਾਂ ਕਰਦੇ ਹੋ ਸਾਡੇ ਵਲੰਟੀਅਰ ਨੂੰ ਬੇਜਲਤ ਕਰਕੇ ਤੈ ਜੁੱਤਾ ਚਾਹੁੰਦਾ ਇਹ ਜੁੱਤਾ ਸੱਚ ਦੀ ਭਾਰ ਦੇ ਵਿੱਚ ਜੇ ਆਰਾਮਦ ਦੀ ਪਾਰਟੀ ਦਾ ਵਲੰਟੀਅਰ ਨੂੰ ਬੈਨਸ ਤੇ ਕੁਰਸੀ ਦਾ ਫਰਕ ਜੇ ਅਸੀਂ ਇਹ ਜੁੱਤਾ ਸੱਚ ਦੀ ਅੱਜ ਇਹ ਸੱਚ ਨੂੰ ਇਹੋ ਜੇ ਪੀਐਸਪੀ ਨੂੰ ਇਹੋ ਜੇ ਤਸਵੀਰਦਾਰ ਨੂੰ ਅਦੀਵਾਦ ਸਾਹਿਬ ਸਾਰੇ ਪਾਰੀ ਤੋਂ ਉਹਨੇ ਨਾ ਤੇ ਜੋ ਅਨੁਕਾਰੇ ਪਾਰੀ ਤੇ ਇੱਕ ਦਿਨ ਨੂੰ ਪੱਲਾ ਹੋ ਕੇ ਮੁਸਫੀਰ ਨਾ ਆਪ ਦੀ ਪਾਰਟੀ ਤੋਂ ਬਦਲਾਅ ਨਹੀਂ ਆਈ ਹੈ ਪਾਰਟੀ ਸਵਾਦ ਦੋ ਸਾਲ ਹੋ ਗਏ ਮੈਂ ਸੋ ਕਿਹੜੀ ਦੇਖਿਆ ਮੈਂ ਅਦੀਰਾ ਆ ਖੜੇ ਮੇਰੇ ਬਲੰਕਲ ਅੰਦਰ ਸੈਂਟਰਲ ਕੇ ਦੇ ਲੋਕ ਆਏ تھے